ਭਗਤ ਸੁਦਾਮਾ ਦਰਸ਼ਨ ਕਰਨ ਵਾਸਤੇ ਗਿਆ ਸ੍ਰੀ ਭਗਵਾਨ ਸ੍ਰੀ ਕ੍ਰਿਸ਼ਨ ਜੀ ਦੇ, ਤੇ ਦਵਾਰਕਾ ਨਗਰੀ ਮਹਿਲ ਦੇ ਵਿੱਚ ਜਾ ਕੇ ਦੱਸਦਾ ਹੈ ਕਿ ਮੈਂ ਤੁਹਾਡੇ ਭਗਵਾਨ ਦਾ ਮਿੱਤਰ ਹਾਂ ਤੇ ਮੈਂ ਦਰਸ਼ਨ ਕਰਨੇ ਨੇ। ਸਿਪਾਹੀ ਨੇ ਜਾ ਕੇ ਅੱਗੇ ਸ੍ਰੀ ਕ੍ਰਿਸ਼ਨ ਭਗਵਾਨ ਜੀ ਨੂੰ ਦੱਸਿਆ ਤੇ ਭਗਵਾਨ ਜੀ ਉਸੇ ਸਮੇਂ ਸੁਦਾਮਾ ਨਾਮ ਸੁਣ ਕੇ ਆਪਣੇ ਸਿੰਘਾਸਣ ਤੋਂ ਉੱਠ ਕੇ ਨੰਗੇ ਪੈਰੀਂ ਭੱਜ ਪਏ। ਸੁਦਾਮੇ ਨੂੰ ਜੱਫੀ ਪਾ ਕੇ ਮਿਲੇ, ਸੁਦਾਮੇ ਨੂੰ ਉੱਚੇ ਸਥਾਨ ਤੇ ਬਿਠਾ ਕੇ ਸੁਦਾਮੇ ਦੇ ਪੈਰ ਧੋਤੇ ਤੇ ਪੈਰ ਧੋਂਦਿਆਂ ਧੋਂਦਿਆਂ ਸੁਦਾਮੇ ਨੇ ਸਵਾਲ ਕੀਤਾ ਛੋਟਾ ਜਿਹਾ, ਕਹਿੰਦੇ ਭਗਵਾਨ ਜੀ, ਤੁਸੀਂ ਐਡੇ ਮਹਿਲ ਦੇ ਵਿੱਚ ਰਹਿੰਦੇ ਹੋ, ਤੁਸੀਂ ਹਜੇ ਵੀ ਮੈਨੂੰ ਯਾਦ ਰੱਖਿਆ? ਤੇ ਇੱਕੋ ਦਮ ਕ੍ਰਿਸ਼ਨ ਜੀ ਉੱਠ ਕੇ ਸੁਦਾਮੇ ਦੇ ਪੈਰਾਂ ਦੇ ਵਿੱਚੋਂ ਖੜ੍ਹੇ ਹੋ ਗਏ। ਕਹਿੰਦੇ ਸੁਦਾਮਿਆ, ਤੂੰ ਮੇਰੀ ਛੱਡ, ਮੈਂ ਤਾਂ ਇਹ ਹੈਰਾਨ ਆ ਵੀ ਤੂੰ ਮੈਨੂੰ ਇੰਨੀ ਗਰੀਬੀ ਦੇ ਵਿੱਚ ਕਿਵੇਂ ਯਾਦ ਰੱਖਿਆ।